ਅਮਰਨਾਥ ਯਾਤਰਾ ਕਰਨ ਦਾ ਪਲਾਨ ਬਣਾ ਰਹੇ ਹੋ ਤਾਂ ਇਹ ਖਬਰ ਗੌਰ ਨਾਲ ਸੁਣੋ। ਕਿਹੜੀਆਂ-ਕਿਹੜੀਆਂ ਗਾਈਡਲਾਈਨਸ ਤੁਸੀਂ ਫੋਲੋ ਕਰਨੀਆਂ ਨੇ ਤੇ ਕਿਵੇਂ ਤੁਹਾਨੂੰ ਉੱਥੇ ਦਰਸ਼ਨ ਹੋ ਸਕਦੇ ਨੇ, ਇਹ ਵੀਡੀਓ ਤੁਹਾਡੇ ਕੰਮ ਦੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The TV NRI, ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਰਧਾਲੂ ਅਮਰਨਾਥ ਯਾਤਰਾ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਦੱਸ ਦਈਏ ਕਿ ਅਮਰਨਾਥ ਯਾਤਰਾ ਦੀ ਰਜਿਸਟ੍ਰੇਸ਼ਨ ਜੋ ਹੈ ਉਹ 14 ਅਪ੍ਰੈਲ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਤੁਸੀਂ ਇਸ ਨੂੰ ਅਪਲਾਈ ਵੀ ਕਰ ਸਕਦੇ ਹੋ ਔਰ ਕਦੋਂ ਤੋਂ ਇਹ ਯਾਤਰਾ ਸ਼ੁਰੂ ਹੋਣੀ ਹੈ ਤੇ ਕਦੋਂ ਖਤਮ ਹੋਣੀ ਹੈ, ਸੋ ਇਹਦੇ ਬਾਰੇ ਥੋੜਾ ਜਿਹਾ ਡਿਟੇਲ ਦੇ ਨਾਲ ਤੁਹਾਨੂੰ ਸਮਝਾਵਾਂਗੇ। ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ। ਰਜਿਸਟ੍ਰੇਸ਼ਨ ਦੇ ਲਈ ਇੱਕ ਲਾਜ਼ਮੀ ਸਿਹਤ ਸਰਟੀਫਿਕੇਟ ਵੀ ਜ਼ਰੂਰੀ ਹੈ, ਜ਼ਿਆਦਾਤਰ ਮੈਡੀਕਲ ਸੰਸਥਾਵਾਂ ਦੁਆਰਾ ਜਾਰੀ ਕੀਤੇ ਜਾਂਦੇ ਨੇ। ਇਸ ਵਾਰ ਪ੍ਰਤੀ ਦਿਨ ਸਿਰਫ 15,000 ਯਾਤਰੀਆਂ ਨੂੰ ਇਜਾਜ਼ਤ ਹੋਵੇਗੀ। ਰਜਿਸਟ੍ਰੇਸ਼ਨ ਫੀਸ 220 ਰੁਪਏ ਰੱਖੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਦੱਖਣੀ ਕਸ਼ਮੀਰ ਹਿਮਾਲਿਆ ਦੀਆਂ ਘਾਟੀਆਂ ਦੇ ਵਿੱਚ ਸਥਿਤ ਪਵਿੱਤਰ ਅਮਰਨਾਥ ਗੁਫਾ ਪਹਿਲਗਾਮ ਤੋਂ ਲਗਭਗ 29 ਕਿਲੋਮੀਟਰ ਦੂਰ ਹੈ। ਇਸ ਸਾਲ ਅਮਰਨਾਥ ਯਾਤਰਾ 3 ਜੁਲਾਈ ਤੋਂ ਸ਼ੁਰੂ ਹੋਣ ਜਾ ਰਹੀ ਹੈ। ਇਹ ਯਾਤਰਾ 9 ਅਗਸਤ ਤੱਕ ਜਾਰੀ ਰਹੇਗੀ। ਸ਼ਰਧਾਲੂ ਅੱਜ ਯਾਨੀ ਕਿ 14 ਅਪ੍ਰੈਲ ਤੋਂ ਯਾਤਰਾ ਦੇ ਲਈ ਰਜਿਸਟ੍ਰੇਸ਼ਨ ਕਰਵਾ ਸਕਣਗੇ। ਇਸ ਵਾਰ ਸ਼ਰਧਾਲੂਆਂ ਨੂੰ ਪੂਰੇ 39 ਦਿਨ ਤੱਕ ਬਾਬਾ ਬਰਫਾਨੀ ਦੇ ਦਰਸ਼ਨ ਕਰਨ ਦਾ ਮੌਕਾ ਮਿਲੇਗਾ। ਅਮਰਨਾਥ ਯਾਤਰਾ ਦੇ ਵਿੱਚ ਹਿੱਸਾ ਲੈਣ ਦੇ ਲਈ ਪਹਿਲਾਂ ਰਜਿਸਟ੍ਰੇਸ਼ਨ ਕਰਵਾਉਣਾ ਜ਼ਰੂਰੀ ਹੈ। ਰਜਿਸਟ੍ਰੇਸ਼ਨ ਸ਼੍ਰੀ ਅਮਰਨਾਥ ਜੀ ਸ਼ਰਾਈਨ ਬੋਰਡ ਦੀ ਵੈਬਸਾਈਟ ਤੇ ਜਾ ਕੇ ਆਨਲਾਈਨ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਦੇਸ਼ ਭਰ ਦੇ ਕੁਝ ਪਛਾਣੇ ਗਏ ਕੇਂਦਰ ਜਿਵੇਂ ਕਿ ਵੈਸ਼ਨਵੀ ਧਾਮ, ਪੰਚਾਇਤ ਭਵਨ ਅਤੇ ਮਹਾਜਨ ਹਾਲ ਤੇ ਆਫਲਾਈਨ ਰਜਿਸਟ੍ਰੇਸ਼ਨ ਵੀ ਇਸ ਦੀ ਉਪਲਬਧ ਹੈ। ਇਸ ਗੁਫਾ ਦੀ ਜ਼ਿਆਦਾਤਰ ਸਮੇਂ ਬਰਫ਼ ਢਕੀ ਰਹਿੰਦੀ ਹੈ ਜਿੱਥੇ ਤੁਸੀਂ ਦਰਸ਼ਨ ਕਰਨ ਦੇ ਲਈ ਜਾਓਗੇ, ਕਿਉਂਕਿ ਇਸ ਵਾਰ 39 ਦਿਨ ਤੁਸੀਂ ਦਰਸ਼ਨ ਕਰ ਸਕਦੇ ਹੋ। ਔਰ ਗਰਮੀਆਂ ਦੇ ਕੁਝ ਮਹੀਨਿਆਂ ਦੌਰਾਨ ਜਦੋਂ ਸੜਕ ਖੁੱਲ੍ਹਦੀ ਹੈ ਤਾਂ ਸ਼ਰਧਾਲੂ ਇੱਥੇ ਬਰਫ਼ ਦੇ ਸ਼ਿਵਲਿੰਗ ਦੇ ਦਰਸ਼ਨ ਕਰਨ ਦੇ ਲਈ ਆਉਂਦੇ ਨੇ। ਇੱਥੇ ਪਹੁੰਚਣ ਲਈ ਦੋ ਮੁੱਖ ਰਸਤੇ ਰੱਖੇ ਹੋਏ ਨੇ। ਪਹਿਲਗਾਮ ਰੂਟ ਜਿਹੜਾ 29 ਕਿਲੋਮੀਟਰ ਹੈ, ਇਹ ਰਸਤਾ ਥੋੜਾ ਜਿਹਾ ਲੰਬਾ ਹੁੰਦਾ ਪਰ ਸੁੰਦਰ ਦ੍ਰਿਸ਼ ਜਿਹੜਾ ਉਹ ਪੇਸ਼ ਕਰਦਾ ਹੈ। ਬਾਲ ਰੂਟ ਦੀ ਜੇ ਗੱਲ ਕੀਤੀ ਜਾਵੇ ਤਾਂ 15 ਕਿਲੋਮੀਟਰ ਹੈ। ਇਹ ਰਸਤਾ ਛੋਟਾ ਰਸਤਾ ਹੈ ਪਰ ਇਸ ਨੂੰ ਬਹੁਤ ਮੁਸ਼ਕਿਲ ਮੰਨਿਆ ਜਾਂਦਾ ਹੈ ਕਿਉਂਕਿ ਚੜ੍ਹਾਈ ਜਿਹੜੀ ਹੈ ਖੜੀ ਹੈ। ਇਸ ਰਸਤੇ ਤੇ ਸਿਰਫ ਉਹੀ ਲੋਕ ਜਾ ਸਕਦੇ ਨੇ ਜੋ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਦਰੁਸਤ ਨੇ। ਸੋ ਤੁਸੀਂ ਪਹੁੰਚਣਾ ਕਿਵੇਂ ਹੈ? ਟ੍ਰੇਨਾਂ ਰਾਹੀਂ ਪਹੁੰਚਣਾ ਹੈ ਜਾਂ ਤੁਸੀਂ ਹਵਾਈ ਜਹਾਜ਼ ਦੇ ਰਾਹੀਂ ਪਹੁੰਚਣਾ ਹੈ ਜਾਂ ਤੁਸੀਂ ਬੱਸ ਰਾਹੀਂ ਪਹੁੰਚਣਾ ਹੈ? ਸੋ ਇਹ ਵੀ ਆਪਸ਼ਨ ਉਪਲਬਧ ਨੇ ਕਿ ਤੁਸੀਂ ਕਿਵੇਂ ਜਾ ਸਕਦੇ ਹੋ। ਹਵਾਈ ਰਸਤੇ ਦੀ ਜੇ ਗੱਲ ਕਰੀਏ ਤਾਂ ਸਭ ਤੋਂ ਨੇੜਲਾ ਹਵਾਈ ਅੱਡਾ ਸ਼੍ਰੀਨਗਰ ਅੰਤਰਰਾਸ਼ਟਰੀ ਹਵਾਈ ਅੱਡਾ ਹੈ। ਇੱਥੋਂ ਸੜਕ ਰਾਹੀਂ ਪਹਿਲਗਾਮ 90 ਕਿਲੋਮੀਟਰ ਜਾਂ ਬਾਲਟਾਲ ਸੋਨਮਾਰਗ 100 ਕਿਲੋਮੀਟਰ ਪਹੁੰਚਿਆ ਜਾ ਸਕਦਾ ਹੈ। ਰੇਲ ਰਾਹੀਂ ਸਭ ਤੋਂ ਨੇੜੇ ਦਾ ਰੇਲਵੇ ਸਟੇਸ਼ਨ ਜੰਮੂ ਤਵੀ ਹੈ। ਇੱਥੋਂ ਟੈਕਸੀ ਜਾਂ ਬੱਸ ਰਾਹੀਂ ਸ਼੍ਰੀਨਗਰ ਜਾਂ ਸਿੱਧਾ ਪਹਿਲਗਾਮ ਬਾਲਟਾਲ ਜਾਇਆ ਜਾ ਸਕਦਾ ਹੈ। ਸੜਕ ਰਾਹੀਂ ਜੇ ਤੁਸੀਂ ਜਾਣਾ ਹੈ ਤਾਂ ਜੰਮੂ, ਸ਼੍ਰੀਨਗਰ, ਪਹਿਲਗਾਮ ਅਤੇ ਬਾਲਟਾਲ ਚੰਗੀਆਂ ਸੜਕੀ ਸਹੂਲਤਾਂ ਦੇ ਨਾਲ ਜੁੜੇ ਹੁੰਦੇ ਨੇ, ਤਾਂ ਤੁਸੀਂ ਉਸ ਰਸਤੇ ਰਾਹੀਂ ਜਾ ਸਕਦੇ ਹੋ। ਜੇਕਰ ਤੁਸੀਂ ਹੈਲੀਕਾਪਟਰ ਸੇਵਾਵਾਂ ਦੀ ਗੱਲ ਕਰੀਏ ਤਾਂ 2024 ਵਾਂਗ 2025 ਵਿੱਚ ਵੀ ਹੈਲੀਕਾਪਟਰ ਸੇਵਾਵਾਂ ਉਪਲਬਧ ਹੋਣ ਦੀ ਉਮੀਦ ਹੈ। ਬਾਲਟਾਲ ਰੂਟ ਦੇ ਲਈ ਇਹ ਸੇਵਾ ਨੀਲ ਗ੍ਰੰਥ, ਪੰਜਤਰਨੀ, ਨੀਲ ਗ੍ਰੰਥ, ਸੈਕਟਰ ਦੇ ਵਿੱਚ ਉਪਲਬਧ ਹੋਏਗੀ। ਪਹਿਲਗਾਮ ਰੂਟ ਲਈ ਪਹਿਲਗਾਮ ਪੰਜਤਰਨੀ ਪਹਿਲਗਾਮ ਸੈਕਟਰ ਦੇ ਵਿੱਚ ਹੈਲੀਕਾਪਟਰ ਸੇਵਾ ਦੀ ਸੰਭਾਵਨਾ ਹੈ। ਹਾਲਾਂਕਿ 2025 ਦੇ ਲਈ ਹੈਲੀਕਾਪਟਰ ਬੁਕਿੰਗ ਅਜੇ ਸ਼ੁਰੂ ਨਹੀਂ ਹੋਈ ਹੈ। 13 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਅਤੇ 70 ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਨੂੰ ਯਾਤਰਾ ਕਰਨ ਦੀ ਆਗਿਆ ਨਹੀਂ ਹੈ। ਗਰਭਵਤੀ ਔਰਤਾਂ ਵੀ ਤੀਰਥ ਯਾਤਰਾ ਤੇ ਨਹੀਂ ਜਾ ਸਕਣਗੀਆਂ। ਸੋ ਜੇਕਰ ਤੁਸੀਂ ਯਾਤਰਾ ਕਰਨੀ ਹੈ, ਉੱਥੇ ਜਾਣਾ, ਤਾਂ ਕਿਹੜੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈਗਾ? ਯਾਤਰਾ ਦੇ ਦੌਰਾਨ ਨੰਗੇ ਪੈਰ ਨਾ ਚੱਲੋ ਤੇ ਨਾ ਹੀ ਉੱਨੀ ਕੱਪੜਿਆਂ ਤੋਂ ਬਿਨਾਂ ਰਹੋ। ਔਰਤਾਂ ਨੂੰ ਸਾੜੀ ਦੀ ਬਜਾਏ ਸਲਵਾਰ ਕਮੀਜ਼, ਪੈਂਟ ਸ਼ਰਟ ਜਾਂ ਟਰੈਕ ਸੂਟ ਪਹਿਨਣ ਦੀ ਸਲਾਹ ਦਿੱਤੀ ਜਾਂਦੀ ਹੈ। ਰਸਤੇ ਤੇ ਕੋਈ ਵੀ ਛੋਟਾ ਰਸਤਾ ਨਹੀਂ ਚੁਣਨਾ ਚਾਹੀਦਾ ਕਿਉਂਕਿ ਖਤਰਨਾਕ ਹੋ ਸਕਦਾ ਹੈ। ਖਾਲੀ ਪੇਟ ਯਾਤਰਾ ਨਾ ਕਰੋ, ਕਹਿੰਦੇ ਕਿ ਤੁਸੀਂ ਕੁਝ ਖਾ ਕੇ ਜਿਹੜੀ ਹੈ ਉਹ ਯਾਤਰਾ ਕਰੋ। ਸੋ ਇਹ ਕੁਝ ਗੱਲਾਂ ਸੀਗੀਆਂ ਅਮਰਨਾਥ ਯਾਤਰਾ ਦੇ ਨਾਲ ਜੁੜੀਆਂ ਹੋਈਆਂ। ਜੇਕਰ ਤੁਸੀਂ ਸੋਚ ਰਹੇ ਹੋ ਦਰਸ਼ਨ ਪਹਿਲੀ ਵਾਰ ਕਰਨ ਜਾਣੇ ਆ, ਤਾਂ ਤੁਸੀਂ ਇਹ ਵੀਡੀਓ ਨੂੰ ਦੇਖੋ। ਉਮੀਦ ਕਰਦੇ ਹਾਂ ਤੁਹਾਡੇ ਕੰਮ ਆਊਗੀ, ਤਾਂ ਅੱਗੇ ਜ਼ਰੂਰ ਸਾਂਝੀ ਕਰ ਦਿਓ।